ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ, ਇੱਕ ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਆ ਵੀਰ ਜੀ, ਨੀਲਾ ਮਹਿੰਦਰਾ ਉੱਨੀ ਸੌ ਨੜਿੰਨਵੇਂ model, Punjab number, engine gear lift ਦੀ ਫੁੱਲ ਗਰੰਟੀ ਏ। ਟਰੈਕਟਰ ਦਾ ਰੰਗ ਸਾਰਾ ਓਰੀਜਨਲ ਆ, ਟਾਇਰ ਹੈਗੇ ਆ ਚਾਲੀ ਪਰਸੈਂਟ ਪੱਕੇ, ਰੈਡੀਏਟਰ ਨਵਾਂ, ਬੈਟਰੀ ਡੱਬੇ 'ਚ ਬੰਦ ਨਵੀਂ ਬਿਲਕੁਲ ਪਈ ਏ ਤੇ ਬਹੁਤ ਵਧੀਆ ਓਰੀਜਨਲ ਜੇ। ਆ ਮਾਲਕ ਵੀਰ ਦਾ ਨੰਬਰ ਉੱਪਰ ਕੰਟੀ ਸ਼ੋਰ ਤੇ ਚੱਲ ਰਿਹਾ ਏ ਤੇ ਵੀਰ ਜੀ, ਬਹੁਤ ਵਧੀਆ ਟਰੈਕਟਰ ਜੇ, ਕਰ ਲਓ ਕਨੈਕਟ, ਏਰੀਆ ਜੀਰਾ ਮਹੂ। ਅੱਗੇ ਆ ਗਿਆ ਜੀ ਤੂੜੀ ਵਾਲਾ ਰੀਪਰ ਵਿਕਾਊ। ਇਹ ਬਹੁਤ ਸੋਹਣਾ ਰੀਪਰ ਜੇ, ਬਹੁਤ ਘੱਟ ਚੱਲਿਆ ਜੇ। ਇਹ ਰੀਪਰ ਦੀਆਂ ਵੀਰ ਨੇ ਫੋਟੋਆਂ ਪਾਈਆਂ ਚਾਰੇ ਬੰਨਿਓ ਤੇ ਮਾਡਲ ਇਹ ਹੈਗਾ ਵੀਰ ਜੀ ਦੋ ਹਜ਼ਾਰ ਤੇ ਪੰਦਰਾਂ ਤੇ ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ। ਬਹੁਤ ਹੀ ਜ਼ਿਆਦਾ ਵਧੀਆ ਜੇ ਤੇ ਘੱਟ ਚੱਲਿਆ ਰੀਪਰ ਇਹ, ਸਾਫ ਸੁਥਰਾ, ਕਿਤੋਂ ਗਲਿਆ ਪਲਿਆ ਨਹੀਂ ਮਾਸਾ ਵੀ। ਤੇ ਜਿਹੜੇ ਵੀਰ ਨੇ ਲੈਣਾ ਤੇ ਵੀਰ ਜੀ ਕਨੈਕਟ ਤੁਸੀਂ ਕਰ ਸਕਦੇ ਜੇ, ਮਾਲਕ ਵੀਰ ਦਾ ਨੰਬਰ ਅੱਗੇ ਸਕਰੀਨ ਤੇ ਆ ਗਿਆ ਜੇ, ਇਹ ਨੰਬਰ ਤੇ ਕਰ ਲਓ ਕਨੈਕਟ। ਤੇ ਜਿਹੜੇ ਵੀਰ ਨੇ ਲੈਣਾ ਕੇ ਐਸ ਤੂੜੀ ਰੀਪਰ ਤੁਸੀਂ ਖਰੀਦ ਸਕਦੇ ਹੋ। ਅੱਗੇ ਆ ਗਈ ਵੀਰ ਜੀ ਬਲੈਰੋ ਗੱਡੀ, ਇਹ ਨਵੀਆਂ ਹਾਲਤ 'ਚ, ਦੋ ਹਜ਼ਾਰ ਸਤਾਰਾਂ ਮਾਡਲ, ਰੇਟ ਪੰਜ ਲੱਖ ਪੈਂਤੀ ਹਜ਼ਾਰ ਵੀਰ ਵੱਲੋਂ ਡਿਮਾਂਡ ਕੀਤੀ ਗਈ ਏ। ਬਾਕੀ ਗੱਡੀ ਵੀ ਵੀਰ ਜੀ ਬਿਲਕੁਲ ਸਿਰਾ ਲੱਗਾ ਪਿਆ ਹੈ ਤੇ ਜੇ ਕਿਸੇ ਵੀਰ ਨੇ ਲੈਣੀ ਹੋਵੇ ਤੇ ਵੀਰ ਕੋਲੋਂ ਖਰੀਦ ਸਕਦੇ ਜੇ। ਤੇ ਅੱਗੇ ਇਸੇ ਵੀਰ ਕੋਲ ਵੀਰ ਜੀ ਇੱਕ ਸਕਾਰਪੀਓ ਗੱਡੀ ਵੀ ਵਿਕਾਊ ਆ ਤੇ ਸਕਾਰਪੀਓ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਈਆ ਰੇਟ ਹੈ ਮਾਲਕ ਵੀਰ ਵੱਲੋਂ। ਬਾਕੀ ਪਾਏ ਹੋਏ ਰੇਟ ਵੀਰ ਜੀ ਪੱਕੇ ਨਹੀਂ ਹੁੰਦੇ, ਮੌਕੇ ਤੇ ਫਿਕਸ ਰੇਟ ਕੀਤੇ ਜਾਂਦੇ ਆ। ਤੇ ਇੱਕ ਵੀਰ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਇੱਕ ਵੀਰ ਜੀ, ਤੁਹਾਡੇ ਅੰਗੂਠੇ ਨਾਲ ਬਹੁਤ ਵਧੀਆ ਹੀ ਚੰਗੀਆਂ ਵੀਡੀਓ ਪਾਉਣੇ ਆ, ਗੰਦਮੰਦ ਹਰ ਕੋਈ ਸ਼ੇਅਰ ਕਰਦਾ, ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਤਾਈਂ। ਤੇ ਮੇਰਾ ਵੀਰ ਇੱਕ ਅੰਗੂਠਾ ਜ਼ਰੂਰ ਨੱਪ ਦਿਆ ਕਰੋ ਤੇ ਤਾਂ ਕਿ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੀਏ। ਇੱਕ ਵੀਰ ਜੀ, ਜਿਹੜੇ ਵੀ ਬਿਲਕੁਲ ਫ੍ਰੀ ਵਿੱਚ ਐਡ ਵੀਰ ਨੇ ਕਰਵਾਉਣੀ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਫੋਟੋਆਂ ਪਾਇਆ ਕਰੋ। ਤੇ ਅੱਗੇ ਵੀਰ ਜੀ ਆ ਗਿਆ ਕੇ ਐਸ ਤੂੜੀ ਰੀਪਰ ਦੋ ਹਜ਼ਾਰ ਤੇਰਾਂ ਮਾਡਲ, ਵੀਰ ਨੇ ਰੇਟ ਨਹੀਂ ਦੱਸਿਆ, ਫੋਨ ਤੇ ਚਲੋ ਰੇਟ ਵੀਰ ਦੱਸ ਦੇਣਗੇ, ਏਰੀਆ ਸ਼੍ਰੀ ਮੁਕਤਸਰ ਸਾਹਿਬ। ਤੇ ਬਹੁਤ ਵਧੀਆ ਵੀਰ ਜੀ ਇਹ ਰੀਪਰ ਜੇ ਤੇ ਬਾਡੀ ਲੈਂਥ ਦਾ, ਹਾਲਤ ਦਾ ਵੀ ਚੰਗਾ, ਮਾਡਲ ਦੇ ਹਿਸਾਬ ਨਾਲ ਬਹੁਤ ਵਧੀਆ ਸਾਫ ਸੁਥਰਾ ਜੇ। ਤੇ ਜਿਹੜੇ ਵੀਰ ਨੇ ਕਰਨਾ ਕਨੈਕਟ ਤੇ ਵੀਰੇ ਵੀਰ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ।
ਤੇ ਇੱਕ ਵੀਰ ਜੀ, ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ, ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ ਤੇ ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਤੇ ਇੱਕ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਅਸੀਂ ਚੰਗੀਆਂ ਚੰਗੀਆਂ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਹਰ ਰੋਜ਼ ਹਾਜ਼ਰ ਹੁੰਨੇ ਆ ਤੇ ਇਸੇ ਤਰ੍ਹਾਂ ਹੀ ਆ ਬਿਲਕੁਲ ਫ੍ਰੀ ਵਿੱਚ ਲਾਉਂਦੇ ਆ ਤੇ ਲਾਉਂਦੇ ਹੀ ਰਵਾਂਗੇ। ਤੇ ਵਾਹਿਗੁਰੂ ਦੀ ਕਿਰਪਾ ਨਾਲ ਵੀਰ ਜੀ, ਉਹ ਗੁਰਨਾਮ ਸਿੰਘ ਥਰਾਜ ਪਿੰਡ ਵਾਲੇ ਬਾਘਾ ਪੁਰਾਣੇ ਵਾਲੇ, ਉਹ ਪੱਕੀ ਐਡ ਆਪਾਂ ਨੂੰ ਡੇਲੀ ਰੂਟੀਨ 'ਚ ਦਿੰਦੇ ਆ। ਅੱਜ ਉਸ ਵੀਰ ਦੀ ਐਡ ਨਹੀਂ ਲਾਈ ਗਈ ਤੇ ਉਹ ਵੀਰ ਤੋਂ ਅਸੀਂ ਸੌਰੀ ਫੀਲ ਕਰਦੇ ਹਾਂ, ਉਹਦੀ ਸਵੇਰੇ ਲਾਵਾਂਗੇ। ਤੇ ਆ ਵੀਰ ਜੀ, ਹਰ ਇੱਕ ਵੀਰ ਨੂੰ ਚਾਹੀਦਾ ਹੈ, ਵਪਾਰੀ ਵੀਰਾਂ ਨੂੰ ਵੀ ਇੱਕ ਵਾਰੀ ਸਾਨੂੰ ਮੌਕਾ ਜ਼ਰੂਰ ਦਿਓ, ਐਡ ਬਿਲਕੁਲ ਅਸੀਂ ਫ੍ਰੀ ਲਾਉਣੇ ਆ। ਤੇ ਆ ਵੀਰ ਜੀ, ਮਸ਼ੀਨ ਦੀਆਂ ਵੀਰ ਨੇ ਨਾ ਚਾਰੇ ਪਾਸਿਓਂ ਫੋਟੋਆਂ ਪਾਈਆਂ ਤੇ ਕਰ ਲਓ ਕਨੈਕਟ ਮੇਰਾ ਵੀਰ, ਏਰੀਆ ਮੁਕਤਸਰ ਸਾਹਿਬ ਜੇ, ਤੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਤੇ ਇੱਕ ਵੀਰ ਜੀ ਦੂਜੀ ਬੇਨਤੀ ਇਹ ਆ, ਜਿਹੜੇ ਵੀਰ ਨੇ ਵੀ ਪਾਉਣੀਆਂ ਪੰਜ ਤੋਂ ਸੱਤ ਫੋਟੋਆਂ ਪਾਇਆ ਕਰੋ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।